ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਹਾਂਜੀ, ਅੱਜ ਦਿਨ ਹੈਗਾ ਜੀ ਸ਼ੁੱਕਰਵਾਰ ਦਾ। ਇੱਥੇ ਟਾਈਮ ਹੋ ਚੁੱਕਿਆ ਜੀ, 2:30 ਵੱਜ ਚੁੱਕੇ ਨੇ ਤੇ ਬੱਚੇ ਸਕੂਲੋਂ ਆ ਗਏ। ਉਹਨਾਂ ਨੂੰ ਚਾਹ ਪਾਣੀ ਦੇਣ ਤੋਂ ਬਾਅਦ ਮੈਂ ਲੱਗ ਗਈ ਸੀਗੀ ਸਬਜ਼ੀ ਬਣਾਉਣ, ਕਿਉਂਕਿ ਜੀ ਅੱਜ ਮੈਂ ਬਣਾਉਣੀ ਸੀਗੀ ਸਬਜ਼ੀ ਰਾਜਮਾਹਾਂ ਦੀ। ਅਤੇ ਬਸ ਜੀ ਅੱਜ ਤਾਂ ਸਾਰੀ ਦਿਹਾੜੀ ਘਰ ਦੇ ਕੰਮਾਂ ਦੇ ਵਿੱਚ ਹੀ ਨਿਕਲ ਗਈ। ਅੱਜ ਮੇਰੇ ਤੋਂ ਸੂਟ ਨਹੀਂ ਸਿਉਂ ਹੋਇਆ ਹੈਗਾ। ਕੱਲ੍ਹ ਮੈਂ ਜਿਹੜਾ ਸੂਟ ਕੱਟਿਆ ਸੀ ਪਰਸੋਂ, ਉਹਦੀ ਮਤਲਬ ਸਲਵਾਰ ਸਿਰੇ ਲਾਤੀ, ਇਕੱਲਾ ਕਮੀਜ਼ ਰਹਿ ਗਿਆ, ਉਹ ਆਪਾਂ ਕੱਲ੍ਹ ਨੂੰ ਦੇਖਾਂਗੇ। ਅੱਜ ਸਬਜ਼ੀ ਬਣਾਉਣ ਕਰਕੇ ਟਾਈਮ ਲੱਗ ਗਿਆ। ਅਤੇ ਇੱਥੇ ਮੈਂ ਰਾਜਮਾਂਹ ਨੂੰ ਤੜਕਾ ਲਾਤਾ। ਹੁਣ ਇਹਦੇ ਵਿੱਚ ਤਿੰਨ ਕੁ ਆਲੂ ਪਾਏ ਸੀਗੇ ਮੈਂ ਉਬਾਲ ਕੇ, ਕਿਉਂਕਿ ਜੀ ਤਰੀ ਇਹਦੇ ਨਾਲ ਸੰਘਣੀ ਜਿਹੀ ਹੋ ਜਾਂਦੀ ਹੈ, ਵਧੀਆ ਹੋ ਜਾਂਦੀ ਹੈ। ਅਤੇ ਜਿੰਨਾ ਕੁ ਬਸ ਤਰੀ ਰੱਖਣੀ, ਓਨਾ ਕੁ ਪਾਣੀ ਪਾ ਦਾਂਗੇ। ਰਾਜਮਾਂਹ ਬਣਾਉਣ ਕਰਕੇ ਬੱਚੇ ਕਹਿ ਰਹੇ ਸੀ ਪਹਿਲਾਂ ਚੌਲ ਖਾਣ ਨੂੰ, ਵੀ ਚੌਲ ਬਣਾ ਲਈ ਰਾਜਮਾਂਹਾਂ ਦੇ ਨਾਲ। ਫੇਰ ਸਹਿਜਪ੍ਰੀਤ ਕਹਿੰਦਾ, ਨਹੀਂ ਮੰਮੀ, ਕਹਿੰਦਾ ਵੀ ਅੱਜ ਤੂੰ ਸਾਨੂੰ ਉਹ ਬਣਾ ਕੇ ਦੇ ਨਈ ਰੈਸਪੀ ਜੇ, ਕਹਿੰਦਾ ਵੀ ਸਾਨੂੰ ਇਡਲੀ ਬਣਾ ਕੇ ਦੇ। ਚਲੋ ਮੈਂ ਕਿਹਾ ਵੀ ਚੱਲ ਬਣਾ ਕੇ ਦੇਖ ਲੈਂਦੇ ਹਾਂ। ਟਰਾਈ ਤਾਂ ਅਸੀਂ ਵੀ ਜੀ ਪਹਿਲੀ ਵਾਰ ਹੀ ਕਰਨੀ ਆ। ਦੇਖੀ ਆ ਕਾਫੀ ਵੀਡੀਓ ਦੇ ਵਿੱਚ ਅਤੇ ਉਸੇ ਤਰ੍ਹਾਂ ਬਣਾ ਕੇ ਦੇਖਾਂਗੇ। ਜੇ ਬਣ ਗਈ ਤਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਦੇਖਦੇ ਹਾਂ ਕਿਹੋ ਜਿਹੀ ਬਣੀ। ਤੁਸੀਂ ਵੀ ਜੁੜੇ ਰਹੋ ਬਲੌਗ ਦੇ ਨਾਲ। ਜੇ ਬਲੌਗ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ।
ਲਓ ਜੀ, ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਇਡਲੀ ਬਣਾਉਂਦੇ ਆ। ਇਡਲੀ ਦੀ ਰੈਸਪੀ ਸ਼ੇਅਰ ਕਰਦੇ ਹਾਂ। ਇਡਲੀ ਬਣਾਉਣ ਲਈ ਆਪਾਂ ਨੂੰ ਚਾਹੀਦੀ ਹੈ ਸੂਜੀ, ਦਹੀਂ ਤੇ ਇਨੋ। ਇਹ ਤਿੰਨੇ ਚੀਜ਼ਾਂ ਚਾਹੀਦੀਆਂ ਨੇ ਬਸ। ਤੇ ਸੂਜੀ ਲਵਾਂਗੇ ਜੀ, ਆਹ ਆਪਾਂ ਦੋ ਕੌਲੀਆਂ ਲੈ ਲੈਂਦੇ ਆ, ਮਿਣ ਕੇ ਲੈਣੀ ਆ। ਨਿਊ ਰੈਸਪੀ ਸ਼ੇਅਰ ਕਰਦੇ ਹਾਂ ਇਡਲੀ ਦੀ, ਪਹਿਲੀ ਵਾਰ ਬਣਾਉਣੀ ਹੈ, ਦੇਖਦੇ ਹਾਂ ਕਿਹੋ ਜਿਹੀ ਬਣਦੀ ਹੈ। ਬੱਚੇ ਕਹਿੰਦੇ ਬਣਾ ਕੇ ਦੇ, ਤੇ ਬਣਾਉਂਦੇ ਹਾਂ ਅੱਜ। ਦੋ ਕੌਲੀਆਂ ਸੂਜੀ ਦੀਆਂ ਤੇ ਜਿੰਨੀ ਸੂਜੀ ਲਈ ਆ ਉਦੋਂ ਘੱਟ ਮਤਲਬ ਦਹੀਂ ਲੈਣਾ। ਇੱਕ ਕੌਲੀ ਲਵਾਂਗੇ ਦਹੀਂ ਦੀ। ਤੇ ਬਸ ਦਹੀਂ ਇਹ ਸੂਜੀ ਦੇ ਵਿੱਚ ਮਿਕਸ ਕਰ ਦੇਣਾ। ਮਿਕਸ ਕਰਕੇ ਨਾ ਜਿੰਨਾ ਦਹੀਂ ਲਿਆ ਉਹਨੂੰ ਉਦੋਂ ਘੱਟ ਪਾਣੀ ਲਵਾਂਗੇ ਆਪਾਂ।
ਦਹੀਂ ਪਾਉਣ ਤੋਂ ਬਾਅਦ ਹੁਣ ਲਵਾਂਗੇ ਪਾਣੀ, ਦੇਖ ਕੇ ਪਾ ਲਿਓ ਪਾਣੀ। ਲਓ ਜੀ, ਇਹਨੂੰ ਮਿਸ਼ਰਣ ਨੂੰ ਹੁਣ ਆਪਾਂ 15 ਤੋਂ 20 ਮਿੰਟ ਢੱਕ ਕੇ ਰੱਖਾਂਗੇ, ਇਹ ਹੋਰ ਫੁੱਲੂਗੀ ਤੇ ਫਿਰ ਇਸ ਤੋਂ ਬਾਅਦ ਅਗਲਾ ਪ੍ਰੋਸੈਸ ਕਰਾਂਗੇ ਜਿਹੜਾ ਕਰਨਾ, ਉਹ ਤੁਹਾਨੂੰ ਦੱਸਾਂਗੇ। ਹੁਣ ਢੱਕ ਕੇ ਰੱਖ ਦਈਏ 20 ਮਿੰਟ ਲਈ, ਫਿਰ ਮਿਲਾਂਗੇ ਤੁਹਾਨੂੰ। ਲਓ ਜੀ, ਆਪਾਂ ਨੂੰ ਅੱਧਾ ਘੰਟਾ ਹੋ ਗਿਆ ਇਹਨੂੰ ਢੱਕ ਕੇ ਰੱਖੀ ਨੂੰ ਸੂਜੀ, ਤੇ ਹੁਣ ਆਪਾਂ ਦੇਖਦੇ ਹਾਂ ਕਿਹੋ ਜਿਹਾ ਬਣਿਆ। ਲਓ ਜੀ, ਇਹੋ ਜਿਹਾ ਮਿਸ਼ਰਣ ਬਣ ਗਿਆ ਆਪਣਾ, ਤੇ ਇਹਦੇ ਵਿੱਚ ਆਪਾਂ ਹੁਣ ਪਾ ਦਾਂਗੇ ਥੋੜ੍ਹਾ ਪਾਣੀ ਹੋਰ ਪਾਵਾਂਗੇ, ਪਤਲਾ ਰੱਖਣਾ ਥੋੜ੍ਹਾ ਜਿਹਾ ਘੋਲ। ਤੇ ਆਪਾਂ ਇਹ ਕੜਾਹੀ ਦੇ ਵਿੱਚ ਬਣਾਵਾਂਗੇ। ਕੜਾਹੀ ਇੱਧਰ ਮੈਂ ਧਰਤੀ, ਇਹਦੇ ਵਿੱਚ ਨੂਨ ਪਾ ਕੇ ਤੇ ਭਾਫ ਬਣਨੀ ਗਰਮ ਹੋ ਰਹੀ ਹੈ। ਜਦ ਤੱਕ ਆਪਾਂ ਇਹ ਸੈੱਟ ਕਰ ਦਿੰਦੇ ਹਾਂ ਕੌਲੀਆਂ 'ਚ ਪਾ ਕੇ। ਥੋੜ੍ਹਾ ਕਾਫੀ ਪਾਣੀ ਪੈ ਗਿਆ। ਪਾਵਾਂਗੇ ਨੂਣ, ਕਿਉਂ ਦਾਲ 'ਚ ਵੀ ਪਾਇਆ ਹੋਇਆ ਆਪਣਾ, ਜ਼ਿਆਦਾ ਨਾ ਹੋ ਜਾਵੇ। ਇਹਦੇ ਵਿੱਚ ਪਾਵਾਂਗੇ ਇੱਕ ਚਮਚਾ ਆਪਾਂ ਇਨੋ ਦਾ।
ਡੱਬਾ ਮੁੱਕ ਗਿਆ ਇਹਨਾਂ ਦਾ। ਹੈਂ? ਡੱਬਾ ਲਿਆਂਦਾ।
ਹੁਣ ਇੱਕ ਕੌਲੀ ਦੇ ਵਿੱਚ, ਪਲੇਟ ਦੇ ਵਿੱਚ ਕੌਲੀਆਂ ਚਿਣਾਂਗੇ ਆਪਾਂ। ਕੌਲੀਆਂ ਦੇ ਵਿੱਚ ਪਹਿਲਾਂ ਘਿਓ ਲਾ ਲੈਣਾ ਥੱਲੇ ਇਟਲੀ ਪਾਉਣ ਤੋਂ ਪਹਿਲਾਂ। ਚਾਰ ਕੌਲੀਆਂ ਟਿਕਣਗੀਆਂ ਆਪਣੀਆਂ ਇਹਦੇ ਵਿੱਚ।
ਹੁਣ ਤੇਰਾ ਮੂਹਰੇ ਨੂੰ ਡਿੱਗੂ।
ਤੇ ਬਸ ਜੀ, ਹੁਣ ਇਹ ਪਾ ਦਾਂਗੇ ਮਿਸ਼ਰਣ ਇਹਦੇ ਵਿੱਚ। ਲਓ ਜੀ, ਹੁਣ ਇਹ ਚਾਰ ਕੌਲੀਆਂ 'ਚ ਆਪਾਂ ਘਿਓ ਲਾਤਾ ਤੇ ਹੁਣ ਇਹ ਪਾ ਦਾਂਗੇ। ਇੱਕ ਇੱਕ ਕੜਛੀ ਪਾ ਦਿੰਦੇ ਹਾਂ ਕਿਉਂਕਿ ਜੀ ਫੁੱਲਣਾ ਇਟਲੀ ਨੇ।
ਜਿਹੜਾ ਬਾਕੀ ਰਹਿ ਗਿਆ ਦੁਬਾਰਾ ਧਰ ਦਾਂਗੇ, ਪਹਿਲਾਂ ਇਹ ਬਣਾ ਲਈਏ। ਤੇ ਇੱਕ ਮੈਂ ਚੱਕਲਾ ਧਰਿਆ ਸੀ ਕਿਉਂਕਿ ਥੋੜ੍ਹੀ ਭਾਫ ਜਿਹੀ ਨਿਕਲਦੀ ਸੀਗੀ। ਬੈਕ ਕੈਮਰਾ ਇਹਦੇ ਵਿੱਚ ਨਾ ਹੁਣ ਇਹ ਸਟੈਂਡ ਰੱਖਾਂਗੇ ਮੂੰਹ ਦੇ ਉੱਤੇ, ਉਸ ਤੋਂ ਬਾਅਦ ਇਹ ਥਾਲ ਰੱਖ ਦਾਂਗੇ। ਗਰਮ ਆ ਤੇ ਹੁਣ ਇਹਨੂੰ ਸਮਾਰ ਕੇ ਢੱਕ ਦਾਂਗੇ ਪਲੇਟ ਦੇ ਉੱਤੇ, ਵਜਨ ਦੇ ਦਿੰਦੇ ਹਾਂ ਤਾਂ ਜੋ ਭਾਫ ਨਾ ਨਿਕਲੇ ਆਪਣੀ। ਤੇ ਚੱਕਲੇ ਧਰ ਦਿੰਦੇ ਹਾਂ,
ਠੀਕ ਹੈ, ਮੇਰੇ ਨਾਲ
15 ਮਿੰਟ ਇਹਨੂੰ ਪੱਕਣ ਦਿੰਦੇ ਹਾਂ, ਉਸ ਤੋਂ ਬਾਅਦ ਫਿਰ ਦੇਖਾਂਗੇ ਕੱਢ ਕੇ। ਤੇ ਆਪਣਾ ਜਿਹੜਾ ਰਹਿ ਗਿਆ ਬੈਟਰ ਤੇ ਇਹਨੂੰ ਦੁਬਾਰਾ ਫਿਰ ਪਾ ਦਾਂਗੇ ਵਿੱਚ। ਪਹਿਲਾਂ ਉਹ ਕੱਢ ਲਈਏ, ਇਹਨੂੰ ਢੱਕ ਕੇ ਰੱਖ ਦਿੰਦੇ ਹਾਂ। ਵੀ ਟਾਈਮ ਹੋ ਗਿਆ ਬਣਦੇ ਇਹਨੂੰ, ਹੁਣ ਦੇਖੀਏ ਬਣ ਗਏ। ਪਹਿਲੀ ਵਾਰ ਟਰਾਈ ਕਰੇ ਨੇ, ਬਹੁਤ ਔਖੇ। ਦੇਖਦੇ ਹਾਂ ਕਿਵੇਂ ਦੇ ਬਣੇ ਨੇ। ਇਹ ਚੱਕਲਾ ਰੱਖਿਆ ਸੀ ਆਪਾਂ ਨੇ ਵਜਨ ਨੂੰ, ਤੇ ਇਹਦੇ ਉੱਤੇ ਵਿੱਚ ਜੇ ਮੈਂ ਥਾਲ ਵੀ ਇੱਕ ਹੋਰ ਮੁੱਦਾ ਮਾਰਤਾ ਸੀਗਾ ਕਿਉਂਕਿ ਜੀ ਭਾਫ ਨਿਕਲ ਰਹੀ ਸੀਗੀ। ਗਰਮ ਬਹੁਤ ਆ
ਕੋਈ ਨਾ ਕੀ ਚੱਜ ਕਰ ਦੇਣੀ।
ਤੇ ਹੌਲੀ ਹੌਲੀ ਚੱਕਦੇ ਆ,
ਤਾਲੀ ਹੋ ਚੱਲਿਆ ਹਨਾ।
ਗਰਮ ਬਹੁਤ ਆ।
ਹੋਰ ਲੋ ਪੰਗੇ।
ਲਓ ਜੀ, ਇਹਦੇ ਨਾਲ ਚੈੱਕ ਕਰ ਲਿਓ ਇਸ ਤਰ੍ਹਾਂ, ਜੇ ਮਤਲਬ ਨਾ ਲੱਗੇ ਇਹਦਾ ਮਤਲਬ ਬਣ ਗਈ।
ਇਹਨਾਂ ਨੂੰ ਵੀ ਆ ਗਈ ਮਾਰ।
ਸਾਫ਼ ਆਉਂਦਾ ਵਿੱਚੋਂ ਐਨ, ਡੱਕੇ ਨੂੰ ਬਿਲਕੁਲ ਨਹੀਂ ਲੱਗ ਰਿਹਾ। ਆਹ ਥੋੜ੍ਹੇ ਨਰਮ ਲੱਗਦੇ ਆ, ਇਹ ਥੋੜ੍ਹੇ ਨਰਮ ਨੇ। ਆਹ ਦੋ ਬਣ ਗਏ, ਇਹਨਾਂ ਨੂੰ ਕੱਢ ਲੈਂਦੇ ਆਪਾਂ ਬਾਹਰ।
ਹੋਰ ਦਵਾਂ ਪਾ ਕੇ।
ਤੇ ਇਹਨਾਂ ਨੂੰ ਮਾੜਾ ਜਿਹਾ ਠੰਡੇ ਹੋਏ ਤੇ ਕੱਢਾਂਗੇ ਬਾਹਰ, ਪਰ ਠੰਡੇ ਹੋਏ ਤੇ ਬਾਹਰ ਕੱਢਾਂਗੇ ਕਿਉਂਕਿ ਜੀ ਜੇ ਗਰਮ ਗਰਮ ਆਪਾਂ ਨੇ ਕੱਢ ਲਏ ਬਾਹਰ ਕੌਲੀਆਂ ਚੋਂ ਫਿਰ ਟੁੱਟ ਸਕਦੇ ਨੇ। ਤੇ ਇਹਦੇ ਵਿੱਚ ਹੋਰ ਭਰ ਕੇ ਰੱਖ ਦਿੰਦੇ ਹਾਂ ਇਹਨੂੰ, ਕਿਉਂਕਿ ਜੇ ਹਲੇ ਦੋ ਰਹਿ ਗਏ, ਥੋੜ੍ਹਾ ਨਰਮ ਰਹਿ ਗਈ ਇਹਦੀ, ਉਹ ਵਿੱਚੇ ਛੱਡਤੀਆਂ। ਤੇ ਬਾਕੀ ਜਿਹੜੇ ਬਚਿਆ ਸੀ ਬੈਟਰ ਆਪਣੇ ਕੋਲ ਮਿਸ਼ਰਣ, ਉਹ ਵੀ ਆਪਾਂ ਨੇ ਪਾ ਕੇ ਰੱਖਤਾ ਕੌਲੀਆਂ ਦੇ ਵਿੱਚ। ਤੇ ਹੁਣ ਇਹਨਾਂ ਨੂੰ ਬਾਹਰ ਕੱਢ ਲੈਂਦੇ ਹਾਂ, ਥੋੜ੍ਹਾ ਠੰਡਾ ਹੋਏ ਤਾਂ ਕੱਢਣੇ ਨੇ, ਇੱਕ ਲਖਤ ਨਹੀਂ ਕੱਢਣੇ ਹੈਗੇ, ਚਮਚੇ ਦੀ ਸਹਾਇਤਾ ਨਾਲ ਕੱਢਦੇ ਹਾਂ।
ਇੱਦਾਂ ਚਮਚੇ ਸਹਾਇਤਾ ਨਾਲ ਇਹਨੂੰ ਕੱਢ ਲਿਓ। ਪਹਿਲੀ ਵਾਰ ਬਣਾਏ ਨੇ, ਖਾ ਕੇ ਦੇਖਦੇ ਆ ਬੱਚਿਆਂ ਦੇ ਪੁੱਛ ਕੇ ਵੀ ਕਿਹੋ ਜਿਹੇ ਬਣੇ ਨੇ।
ਹੈ ਕੀ ਹੈ? ਇਟਲੀ।
ਵੈਸੇ ਬਣ ਤਾਂ ਵਧੀਆ ਗਏ ਇਟਲੀ, ਵੈਸੇ ਤਾਂ ਸੌਫਟ ਬਣੀ ਆ, ਦੇਖੋ ਕਿੰਨੀ ਸੌਫਟ ਬਣੀ ਨੇ।
ਮੈਂ ਲੱਗਦਾ ਬ੍ਰੈਡ ਹੁੰਦਾ।
ਹਾਂ, ਬ੍ਰੈਡ ਵਾਂਗੂ ਬਣਿਆ। ਤੇ ਦੇਖੋ, ਆਪਣੀ ਪਹਿਲੀ ਵਾਰ ਬਣਾਈ ਆਪਾਂ ਨੇ ਇਟਲੀ, ਤੁਸੀਂ ਵੀ ਟਰਾਈ ਜ਼ਰੂਰ ਕਰਕੇ ਦੇਖਿਓ,
ਬੀਬੀ ਦਾ ਫੋਨ ਆ ਗਿਆ ਵੀ ਤੁਸੀਂ ਸਾਂਬਰ ਬਣਾਇਆ।
ਵਧੀਆ ਬਣਦੀ ਆ ਤੇ ਬੱਚਿਆਂ ਨੂੰ ਵੀ ਬਹੁਤ ਪਸੰਦ ਆਊਗੀ। ਦਿੰਦੇ ਆ ਇਹਨਾਂ ਨੂੰ ਖਾਣ ਨੂੰ। ਆਪਾਂ ਨੇ ਸਾਂਬਰ ਨਹੀਂ ਬਣਾਇਆ ਹੈਗਾ, ਸਿਰਫ ਇਟਲੀ ਬਣਾਈ ਆ। ਇਟਲੀ ਦੇ ਨਾਲ ਦਾਲ ਆਪਣੇ ਕੋਲ।
ਕੀ ਲੱਗ
ਅੱਜ ਦਾਲ ਬਣਾਈ ਸੀਗੀ ਰਾਜਮਾਹਾਂ ਦੀ। ਸਹਿਜਪ੍ਰੀਤ ਹੋਣੀ ਕਹਿੰਦੇ ਮੰਮੀ ਸਾਨੂੰ ਬਣਾ ਕੇ ਦੇ, ਅਸੀਂ ਖਾਣੇ ਆ। ਤੇ
ਇੱਕ ਦੇ
ਤੁਹਾਨੂੰ ਬੈਕ ਉਹਦੇ ਨਾਲ ਦਿਖਾਉਂਦੀ ਹਾਂ।
ਇੱਕ ਦੇ।
ਲਓ ਜੀ, ਆਪਣੀ ਇਟਲੀ ਬਣ ਗਈ, ਇਟਲੀ ਬਣ ਕੇ ਹੋ ਗਈ ਤਿਆਰ।
ਟਾਈਮ ਤੇ ਫੋਨ ਕਰਦੀ ਭਰਿਆ ਹੋਇਆ।
ਦੇਖੋ ਕਿੰਨੇ ਵਧੀਆ ਬਣੇ, ਬਿਲਕੁਲ ਨਹੀਂ ਟੁੱਟੇ ਹੈਗੇ। ਤੇ ਇਹ ਦਾਲ ਬਣਾਈ ਆਪਾਂ ਨੇ ਰਾਜਮਾਹਾਂ ਦੀ, ਰਾਜਮਾਹਾਂ ਦੀ ਦਾਲ ਨਾਲ ਖਾਵਾਂਗੇ, ਸਾਂਬਰ ਨਹੀਂ ਬਣਾਇਆ ਹੈਗਾ ਆਪਾਂ ਨੇ। ਹੁਣ ਦਿੰਦੇ ਹਾਂ ਬੱਚਿਆਂ ਨੂੰ ਖਾਣ ਨੂੰ, ਦੇਖਦੇ ਹਾਂ, ਪੁੱਛਦੇ ਹਾਂ ਇਹਨਾਂ ਤੋਂ। ਲਓ ਜੀ, ਸਹਿਜ ਤੇ ਜਸਕਰਨ ਲੱਗੇ ਖਾਣ। ਤੇ
ਵਧੀਆ ਜੀ, ਓਕੇ ਓਕੇ।
ਵਧੀਆ ਬਣੀ ਆ? ਜੱਸੂ ਤਾਂ ਉਂਗਲੀਆਂ ਚੱਟਦਾ, ਇੰਨੀ ਸਵਾਦ ਬਣੀ ਆ।
ਦਾਲ ਲੱਗ ਗਈ।
ਹਾਂ ਸਹਿਜ।
ਇਹ ਟੇਸਟ ਨਹੀਂ।
ਲਓ ਜੀ, ਜਸਕਰਨ ਲੱਗਿਆ ਹੋਇਆ ਇਟਲੀ ਖਾਣ। ਤੇ ਜਸਕਰਨ ਨੂੰ ਸਵਾਦ ਲੱਗੀ ਆ? ਸਵਾਦ ਲੱਗੀ ਨਾ?
ਹਾਂ ਹਾਂ।
ਜਸਕਰਨ ਨੂੰ ਲੱਗੀ,
ਕਿੰਨੀ ਮੋਟੀ ਆ।
ਜਸਕਰਨ ਨੂੰ ਲੱਗੀ ਜੀ ਇਟਲੀ ਸਵਾਦ। ਤੇ ਆਪਾਂ ਹੁਣ ਵਲੌਗ the and we ਇੱਥੇ ਕਰਦੇ ਹਾਂ ਕਿ ਗਰਮੀ ਬਹੁਤ ਜ਼ਿਆਦਾ ਹੈ, ਗਰਮੀ ਨਾਲ ਭਿੱਜ ਗਈ ਮੈਂ ਉੱਥੇ ਰਸੋਈ 'ਚ ਖੜੀ। ਤੇ ਹੁਣ ਹਾਂ ਬੱਦਲ ਹੋ ਗਿਆ ਬਾਹਰ, ਬਾਹਰ ਬੱਦਲ, ਮੌਸਮ ਬੱਦਲ ਵਾਲਾ ਹੋ ਗਿਆ, ਸ਼ਾਇਦ ਮੀਂਹ ਨਾ ਆ ਜਾਵੇ।
ਬਾਹਰ ਮੀਂਹ ਬੱਦਲ, ਮੈਂ ਬਾਹਰ ਜਾ ਰਹੀ, ਬਾਹਰ ਜਾ।
ਤੇ ਇੱਧਰ ਜੀ ਨਹੀਂ ਦਿਖਣਾ, ਮੈਂ ਉੱਧਰ ਹੀ ਦਿਖਾਉਂਦੀ ਹਾਂ। ਜਸਕਰਨ ਨੂੰ ਇਡਲੀ ਲੱਗੀ ਸਵਾਦ। ਤੇ ਆਪਾਂ ਹੁਣ ਬਲੌਗ the and ਵੀ ਇੱਥੇ ਹੀ ਕਰਾਂਗੇ, ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ। ਬੱਦਲ ਬਹੁਤ ਬੱਦਲ ਹੋ ਗਿਆ,
ਇੱਕ ਹੋਰ।
ਤੁਹਾਨੂੰ ਦਿਖਾਉਂਦੇ ਹਾਂ ਬਾਹਰ ਮੌਸਮ। ਬੱਦਲ ਜਿਹੇ ਹੋਏ ਪਏ ਨੇ, ਪਤਾ ਨਹੀਂ ਮੀਂਹ ਆਏ ਜਾਊਗਾ। ਹਵਾ ਬਿਲਕੁਲ ਨਹੀਂ ਚੱਲਦੀ ਹੈਗੀ, ਮਾੜਾ ਮਾੜਾ ਪੱਤਾ ਹਿੱਲਦਾ। ਚਲੋ ਜੀ, ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ। ਲਓ ਜੀ, ਆ ਗਿਆ ਮੀਂਹ, ਕਹਿੰਦੇ ਸੀਗੇ ਬੱਦਲ, ਦੇਖ ਲਓ ਪੈਂਦੀਆਂ ਨੇ ਕਣੀਆਂ। ਤੇ ਆਪਾਂ ਨੇ ਆ ਬੀਜ ਵੀ ਦਿੱਤਾ ਸੀਗਾ, ਦੇਖੋ ਸਾਹਮਣੇ।
ਪੱਠੇ ਬੀਜੇ ਸੀਗੇ, ਮੀਂਹ ਆ ਗਿਆ, ਪਤਾ ਨਹੀਂ ਹੁਣ ਦੇਖੋ ਹੋ ਜਾਣਗੇ ਕਿ ਨਹੀਂ। ਸਵੇਰੇ ਬੀਜੇ ਸੀਗੇ, ਕਿਉਂਕਿ ਜੀ ਲੇਟ ਹੁੰਦੇ ਸੀਗੇ, ਫਿਰ ਪੱਠਿਆਂ ਦਾ ਔਖਾ ਹੋ ਜਾਂਦਾ ਪਸ਼ੂਆਂ ਨੂੰ। ਇੰਨਾ ਮੱਛਰ ਉੱਠ ਖੜਿਆ ਮੀਂਹ ਆਉਣ ਨਾਲ, ਜਿਹੜਾ ਦਰਖਤਾਂ ਦਰੁਖਤਾਂ ਤੇ ਪਿਆ ਸੀਗਾ, ਬੈਠਾ ਸੀ ਮੱਛਰ, ਸਾਰੇ ਉੱਠ ਖੜਿਆ। ਦੇਖੋ ਕਿਵੇਂ ਆ ਰਿਹਾ ਕੈਮਰੇ ਕੋਲ ਨੂੰ। ਕਣੀਆਂ ਤੇਜ਼ ਹੋ ਗਈਆਂ, ਕਾਫੀ ਆ ਗਿਆ ਮੀਂਹ। ਦੇਖੋ ਹੁਣ ਕਿੰਨਾ ਕੁ ਚਿਰ ਪੈਂਦਾ।